ਬਹੁਤ ਜਿਆਦਾ ਅਸਰ ਆਦੀ 10:00 ਵਜੇ ਤੱਕ ਲੋਕ ਨਿਕਲਦੇ ਨੇ ਤਰੀਬਨ ਵੀ ਕੋਈ ਝੋਟੀ ਵਾਲਾ ਕੋਈ ਬੈਂਕ ਵਾਲਾ ਪਿਆਮ ਮਜਬੂਰੀ ਵਾਸਤ ਉਸ ਤੋਂ ਬਾਅਦ ਤਾਂ ਇੱਥੇ ਐ ਲੱਗਦਾ ਜਿਵੇਂ ਕਰਫੂ ਲੱਗਿਆ ਹੁੰਦਾ ਗਰਮੀ ਲੋ ਨਾ ਫੂਕੇ ਪੈ ਨੇ ਲੋਕ ਚੋ ਤੁੱਪ ਦੇ ਵਿੱਚ ਬੇਵਸੋਣ ਵਾਲਾ ਕੰਮ ਹੋਇਆ ਪਿਆ ਆਮ ਬੰਦਾ ਸਿਆਣਾ ਬੰਦਾ ਤਾਂ ਆਪਣੇ ਬੱਚਿਆਂ ਨੂੰ ਕਹਿੰਦਾ ਵੀ ਘਰੇ ਬੈਠ ਜਾ ਕਾਰੋਬਾਰ ਤੇ ਕਿੰਨਾ ਕਾਰੋਬਾਰ ਤਾਂ ਬੱਸਾਂ ਦਾ ਤਾਂ ਜਮੀ ਖਤਮ ਹੋਇਆ ਪਿਆ ਗਰਮੀ ਕਰਕੇ 4:00 ਵਜੇ 10:00 ਤੋਂ 4:00 ਵਜੇ ਤੱਕ ਤਾਂ ਸਵਾਰੀ ਵੀ ਨਹੀਂ ਹੁੰਦੀ ਤੁਸੀਂ ਬੱਸ ਅੱਡੇ ਹੀ ਦੇਖ ਲਓ ਤਕਰੀਬਨ 11:00 ਤੋਂ ਵੱਧ ਬੱਸਾਂ 11:00 ਵੱਜਣ ਵਾਲੇ ਨੇ ਖੜ ਚੁੱਕੀਆਂ ਨੇ ਕਿਹੜਾ ਪਹਿਲਾ ਕਿਹੜਾ ਲੱਗ ਦੁਪਹਿਰ ਦਾ ਕਿਹੜੇ ਨਹੀਂ ਲੌਂਦੀਆਂ ਗੱਡੀਆਂ ਡੀਜ਼ਲ ਵੀ ਨਹੀਂ ਪੂਰਾ ਹੋ ਰਿਹਾ 100 ਪੀ ਲੀਟਰ ਦੀ ਜਲਾ ਤੇ ਪਹਿਲੇ ਪਿਛਲੇ ਸਾਲਾਂ ਜਿਵੇਂ ਇਦਾਂ ਕਹਿ ਰਹੇ ਨਹੀਂ ਇੰਨਾ ਨਹੀਂ ਤੇ ਔਰ ਇਹ ਰਸਾਲ ਗਰਮੀ ਵੱਧ ਰਹੀ ਆ ਇਹਦੀ ਹੈਗੀ 1 ਵਜਾ ਹੀ ਆ ਵੀ ਦਰਖਤ ਹੈ ਨਹੀਂ ਹੁਣ ਪਟਿਆਲੇ ਤੋਂ ਸਰਹੰਦ ਰੋਡ ਬਣਿਆ ਸਾਰੇ ਦਰਖਤ ਪਹਿਲਾਂ ਵੱਡੇ ਨੇ ਕੱਲਾ ਕਿਉਂ ਬਚਾਏ ਜਾ ਸਕਦੇ ਕਿਹੜੇ ਤਰੀਕੇ ਨਾਲ ਗੌਰਮੈਂਟ ਪਹਿਲਾਂ ਉਹ ਠੇਕੇਦਾਰ ਨੇ ਦਰਾਖਤ ਵੱਢ ਲੈ ਸੜਕ ਜੇ 2-3 ਸਾਲ ਲੱਗਣੇ ਨੇ ਬੰਨ੍ਹ ਨੂੰ ਲੱਖਾਂ ਹੀ ਦਰਾਖਤਾਂ ਦੀ ਬਲੀ ਦੇ ਚੁੱਕੇ ਨੇ ਸਰਕਾਰ ਨੂੰ ਚਾਹੀਦਾ ਵੀ ਦਰਾਖਤਾਂ ਸੜਕਾਂ ਦੇ ਦਰਾਖਤਾਂ ਹੋਣ ਬੱਸ ਸਟੈਂਡ ਤੇ ਕੋਈ ਪ੍ਰਬੰਧ ਹੈਗਾ ਲੋਕਾਂ ਨੂੰ ਜੋ ਪੱਖੇ ਲਈ ਜਾਂਦਾ ਨਹੀਂ ਪਾਸੜ ਦੇ ਅੰਦਰ ਤਾਂ ਹੈ ਇੱਕ ਤਾਂ ਬੇਨ ਮਜ਼ਦੂਰੀ ਇੱਥੇ ਹੀ ਆ ਵੀ ਪਾਣੀ ਦਾ ਠੰਡੇ ਪਾਣੀ ਦਾ ਵਾਟਰ ਕੂਲਰ ਕੋਈ ਨਹੀਂ ਹੈਗਾ ਇੱਦਾਂ ਬੱਸ ਸਟਾ ਕਾ ਸੱਤ ਦੇ ਉੱਪਰ ਪੱਖੇ ਨਹੀਂ ਹੈ ਬਾਹਰ ਸਾਈਡ ਦੇ ਉੱਤੇ ਬਹੁਤ ਗਰਮੀ ਦਾ ਸ੍ਰਫੜਾ ਜਿੰਨਾ ਆਦਮੀ ਅੱਧੋ ਬਦਾ ਕਰਿਆ ਅਰੇ ਲੋ ਹੁਣ ਆਏ 10 ਵਜੇ ਤੇ ਬਾਅਦ ਐਨੀ ਗਰਮੀ ਪੈਂਦੀ ਆ ਰੇ ਰੱਬ ਦਾ ਆ ਜਿਹੜੇ ਦਰਾਗਦ ਵੱਡ ਹੋ ਰਿਹਾ ਇਹਨਾਂ ਦੇ ਬਲੌਤ ਕਰਨੇ ਆ ਪੌਣੇ ਹੋਣੀ ਜਿਹੜੇ ਲੋ ਕਿੱਥੇ ਹੁੰਦੇ ਨੇ ਦਿਨ ਦੇ ਵਿੱਚ ਕਿਹੋ ਜਿਹੇ ਹਾਲਾਤ ਬਹੁਤਰੇ ਹਾਲਾਤ ਹੈ ਕਾਰੋਬਾਰ ਤੇ ਕਿੰਨਾ ਕਸਰ ਹੈ ਹਾਂਜੀ ਕਾਰੋਬਾਰ ਤੇ ਕਿੰਨਾ ਕਸਰ ਬਹੁਤ ਅਸਰਾਈ ਕਾਰੋਬਾਰ ਤੇ ਟ੍ਰਾਂਸਪੋਰਟ ਫੈਲ ਹੁੰਦੀ ਯਾਰ ਵੀ ਤੇ ਬਸ ਸਟੇਟ ਤੇ ਫੈਸਿਲਿਟੀ ਹੈਗੀ ਇਹ ਕੋਈ ਜਲਦੀ ਤੋਂ ਬੱਚਾ ਪਾਣੀ ਠੰਡੇ ਦੇ ਹੈ ਨਹੀਂ ਪੱਕੇ ਪੱਕੇਆਂ ਹੋਣੇ ਪੱਕੇ ਲੱਗੇ ਹੋਏ ਕੋਈ ਇਦਣੋਂ ਹਲਦਾ ਕੋਈ ਉਦਣੋਂ ਹਲਦਾ ਦਰਖਤ ਕਿੰਨੇ ਕਿੰਨੇ ਬਸ ਸਟੈਂਡ 'ਚ ਕੋਈ ਵੀ ਦਰਖਤ ਨਹੀਂ ਹੈ ਇੱਕ ਆ ਦਰਖਤ ਹੈ ਉਹ ਵੀ ਮੰਦਰ ਦੇ ਨਾਲ ਬਹੁਤ ਗਰਮੀ ਹੈ ਜੀ ਪਰਸੋਂ 48 ਸੀ ਕੱਲ 46 ਤੇ ਆਟੋ ਡਰਾਈਵਰ ਆ ਮੈਂ ਸਵਾਰੀ ਹੈ ਨਹੀਂ ਜਮਾਂ ਗਰਮੀ ਕਰਕੇ ਲੋਕ ਨਿਕਲਦੇ ਨਹੀਂ ਪਏ ਬੱਸਾਂ 'ਚ ਸਵਾਰੀ ਹੋਊਗੀ ਤਾਂ ਸਾਨੂੰ ਸਵਾਰੀ ਮਿਲਣੀ ਹੈ ਬੱਸਾਂ ਹੀ ਖਾਲੀ ਨੇ ਬੱਸ 'ਚ ਸਵਾਰੀ ਹੋਊਗੀ ਤਾਂ ਸਾਡੇ ਕੋਲ ਸਵਾਰੀ ਹੋਊਗੀ ਆਟੋ ਵਾਲਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਹਾਲਾਤ ਰਹਿੰਦੇ ਆ ਦੇਖ ਲਓ ਜੀ 10 ਵਜੇ ਤੋਂ ਸ਼ੁਰੂ ਹੋ ਗਿਆ ਕੰਮ 5 ਵਜੇ ਤੱਕ ਤਾਂ ਐਵੇਂ ਜਿਵੇਂ ਕਰਫਿਊ ਲੱਗ ਜਾਣਾ 5 ਵਜੇ ਤੋਂ ਬਾਅਦ ਥੋੜੀ ਜਿਹੀ ਹਲਚਲ ਜੀ ਹੁੰਦੀ ਹੈ ਕਿ 10 ਵਜੇ ਤੋਂ 5 ਵਜੇ ਤੱਕ 4 ਵਜੇ ਤੱਕ ਇਦਾਂ ਹੀ ਰਹਿਣਾ ਪੂਰੀ ਗਰਮੀ ਵਿੱਚ ਕੀ ਵਜ੍ਹਾ ਕੀ ਮਾਨਸਿਕ ਵੀ ਲਗਾਤਾਰ ਹਰ ਸਮ ਕਰਦੀ ਪੱਤੀ ਜਾ ਰਹੀ ਹੈ ਤਰਕ ਤੋਂ ਵੱਡੇ ਜਾ ਰਹੇ ਨੇ ਜੀ ਬਹੁਤ ਪਟਿਆਲਾ ਰੋਡ ਖਾਲੀ ਕਰਤਾ ਜੀ ਆ ਜਾ ਕੀ ਪੀ ਕਰਨ ਜਾਉਂ ਲੋਕ ਤਰਖਤ ਲਾਓ ਬਸ ਲੋਕਾਂ ਨੂੰ ਇਹ ਪੀ ਦੇ ਤੇ ਬਾਤ ਕਰਦੇ ਗਰਮੀ ਤੋਂ ਬਚਣ ਲਈ ਕੋਈ ਸੈਤ ਸਮਾਨ ਦੇ ਸਾਥ ਪੱਕੇ ਜਾਂ ਠੰਡਾ ਪਾਣੀ ਤੁਹਾਡੇ ਸਾਹਮਣੇ ਆ ਆਪਣਾ ਕੂਲਰ ਪਾਣੀ ਦਾ ਹੈ ਨਹੀਂ ਉਹ ਇਹ ਪੱਖਾ ਆ ਪੱਖਾ ਦੇਖ ਲੋ ਯਾਰ ਇੱਕ ਵਾਰ ਲੱਗੀਆਂ ਦਿਖਾਓ ਜੀ ਆ ਲੱਗੀਆਂ ਤੇ ਕੋਈ ਪੱਖਾ ਨਹੀਂ ਕਰਦੇ ਤੇ ਲੋਕਾਂ ਨੂੰ ਬਚਾਅ ਮਿਲਦਾ ਹਾਂ ਆਰਾਮ ਨਾਲੇ ਲੱਗਣੇ ਚਾਹੀਦੇ ਆ ਪੱਕੇ ਲੱਗਣ ਕੂਲਾ ਲੱਗੇ ਠੰਡੇ ਪਾਣੀ ਦਾ